ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਅੱਜ ਆ ਤਵੀਆਂ ਨਵੀਆਂ ਬਣਾਈਆਂ ਸੀਗੀਆਂ, ਨਾਲੇ ਤਾਂ ਇਹਨਾਂ ਨੂੰ ਟੈਸਟ ਕਰਦੇ ਹਾਂ, ਨਾਲੇ ਉਹ ਜਿਹੜੇ ਦੋ ਟਰੈਕਟਰ ਹੈ, ਇੱਕ ਆਹ ਇੰਡੋ ਫਾਰਮ ਤੇ ਇੱਕ ਉਹ 855, ਨਾਲੇ ਇਹਨਾਂ ਨੂੰ ਕਰਾਂਗੇ ਟੈਸਟ। ਦੇਖਦੇ ਹਾਂ ਹੁਣ ਕੀ ਕੁਛ ਹੁੰਦਾ। ਪਹਿਲਾਂ 969 ਐਫਈ, ਇਹ ਵੀ ਪਿੱਛੇ ਜਿਹੇ ਹੀ ਨਵਾਂ ਲਿਆ ਸੀਗਾ। 10-10 ਦੀਆਂ ਤਵੀਆਂ ਤਕਰੀਬਨ ਪੂਰੀਆਂ ਖੋਲ੍ਹ ਲਈਆਂ ਤੇ ਹੁਣ ਦੇਖਦੇ ਹਾਂ ਅੱਗੇ। ਬਾਕੀ ਖੜਾਂਗੇ ਇੱਧਰਲੇ ਪਾਸੇ ਹੀ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਵੀ ਹਵਾ ਜਿਹੜੀ ਉੱਧਰਲੇ ਪਾਸੇ ਦੀ ਹੈ, ਮਿੱਟੀ ਉੱਧਰ ਨੂੰ ਉੱਡਦੀ ਹੈ। ਜੇ ਉੱਧਰਲੇ ਪਾਸੇ ਹੋ ਗਏ ਤਾਂ ਸਾਨੂੰ ਵੀ ਇਹਨਾਂ ਨੇ ਭੂਤ ਬਣਾ ਦੇਣਾ। ਪਹਿਲਾਂ ਟੈਸਟ ਕਰਾਂਗੇ ਉਹ ਦੂਜਿਆਂ ਨੂੰ। ਹੁਣ ਆ ਤਵੀਆਂ ਇੱਕ ਵਾਰੀ ਖੋਲ੍ਹ ਕੇ ਜਿੰਨੀਆਂ ਕੁ ਇਹ ਸੈੱਟ ਕਰਨੀਆਂ ਕਰਕੇ ਫਿਰ ਦੂਜਿਆਂ ਨੂੰ ਪਾਉਂਦੇ ਆ, ਕਿਉਂਕਿ ਇਹ ਤਾਂ ਵੱਡਾ ਟਰੈਕਟਰ ਹੈ, ਇਹਨੂੰ ਤਾਂ ਚੈੱਕ ਕਰਨੇ ਵਾਲੀ ਕੋਈ ਹੈ ਹੀ ਨਹੀਂ, ਕਹਾਣੀ ਹੋਈ ਕੋਈ ਨਹੀਂ ਹੈ। ਇੱਥੇ ਰੋਕ ਲੈ, ਪਹਿਲਾਂ ਉਹ ਦੇਖਣੇ ਆ। ਆ ਖੋਲ੍ਹ ਲੈ, ਖੋਲ੍ਹ ਲੈ ਤਵੀਆਂ। ਅੱਜ ਓਏ, ਉਹ ਆ ਖੁਲਾ ਆ ਕੇ। ਪਹਿਲਾਂ ਉਹ ਪਾ ਕੇ ਦੇਖਣੇ ਆ। ਐਨ ਤਾਂ ਝੋਟੇ ਨੂੰ ਜਾਂ ਮਰਜ਼ੀ ਪਾ ਲਈ। ਲਓ ਜੀ ਮਿੱਤਰੋ, ਆਹ ਹੈ 10-10 ਦੀਆਂ ਤਵੀਆਂ ਸਿਰੇ ਖੋਲ੍ਹੀਆਂ ਹੋਈਆਂ। ਇਹ ਆ ਡੱਫੂ ਵਾਲਿਆਂ ਦੀਆਂ ਨਵੀਆਂ ਬਣਾਈਆਂ। ਜਿੰਨੇ ਕੁ ਦਿਨ ਹੋ ਗਏ, ਉੱਧਰ ਸਾਡੇ ਕੋਲ ਜਗ੍ਹਾ ਨਹੀਂ ਸੀਗੀ ਕੋਈ ਵਾਹੁਣੇ ਨੂੰ, ਇਸ ਕਰਕੇ ਅੱਜ ਲੱਗੇ ਚੈੱਕ ਕਰਨ। ਬਾਕੀ ਦੇਖਦੇ ਹਾਂ, ਇੱਕ ਉਹ ਝੋਟਾ ਲਿਆਂਦਾ ਕੱਲ੍ਹ, ਤੋਤਾ ਹਰੇ ਰੰਗ ਦਾ। ਜਾਣੀ ਹੱਥ ਖੜ੍ਹੇ ਕਰਾਉਣ ਪਰ, ਹੱਥ ਖੜ੍ਹੇ ਕਰਾਉਣ ਪਰ।
ਹੋਰ ਖੁੱਲਦੀ ਆ ਇਹਦੇ ਬਿਨਾਂ। ਕੱਢ। ਖੋਲ।
ਮਾੜਾ ਜਿਹਾ ਅੱਗੇ ਪਿੱਛੇ ਹਿਲਾ ਦੇ। ਚੱਲ ਜੀ, ਕੱਢ ਇਹਨੂੰ, ਉੱਧਰ ਖੜ੍ਹਾ ਲੈ ਹਲੇ। ਲਓ ਜੀ ਮਿੱਤਰੋ, ਹੁਣ ਆ ਗਿਆ ਇੰਡੋ ਫਾਰਮ। ਇਹਦੀ ਆਵਾਜ਼ ਬਹੁਤ ਵਧੀਆ, ਬਹੁਤ ਸੋਹਣੀ ਆਵਾਜ਼ ਹੈ ਇਹਦੀ। ਨਾ ਨਾ, ਪਾਈਪ ਨਹੀਂ।
ਕੱਢ ਦੇ ਆ, ਕੱਢ ਦੇ।
ਹੁੱਕ ਚ ਪਾਉਣੀ ਹੈ।
ਹਾਂ, ਹਾਂ, ਉਹ ਫੱਟੀ ਆ, ਉਹ ਰੰਗ ਉੱਤਰ ਜਾਣਾ।
ਰੰਗ ਨੂੰ ਕਿਆ ਏ?
ਚੱਲ ਉੱਥੇ ਠੀਕ ਹੈ।
ਉਹ ਚੀਜ਼ ਫੱਟੀ।
ਹੁੱਕ ਨੀਵੀਂ ਕਰ ਫਿਰ।
ਇਹਦਾ ਬੱਚਾ ਹੈ ਯਾਰ, ਤੂੰ ਬੱਚੇ ਦੀ ਜਾਨ ਲੈਣੀ ਹੈ ਭੈਣ ਦਾ।
ਥੱਲੇ ਪਾ ਬਾਈ, ਉਹਨੂੰ ਪਾ। ਥੱਲੇ ਲਾ।
ਨਹੀਂ, ਨਹੀਂ, ਉੱਪਰ ਨਾ ਪਾ। ਨਹੀਂ, ਨਹੀਂ, ਬਸ ਨਹੀਂ ਰੱਖ ਦੇ।
ਇਹ ਤਾਂ ਸਿਰੇ ਪਾ ਦੇ ਉੱਪਰ, ਸਿਰੇ ਉੱਪਰ ਪਾ ਦੇ ਇਹਨੂੰ।
ਦਮਦਾ ਹੀ ਜਾਣਾ।
ਨਹੀਂ, ਨਹੀਂ, ਦਮ ਕਰਕੇ ਹੀ ਤਾਂ ਹੁੰਦਾ ਇਹ। ਕਿਹੜੇ ਚ? ਲੋ ਚ ਪਾ, ਲੋ ਚ। ਲੋ ਚ ਪਾ।
ਚੌਥਾ ਲੋ ਲਾ ਯਾਰ। ਉਹ ਕਹਿ ਜੋ ਤੈਨੂੰ ਕਹਿ, ਚੌਥਾ ਲੋ ਲਾ ਯਾਰ।
ए, बच्चे की जान लेगा क्या?
ਚੌਥਾ ਲੋ ਲਾ ਯਾਰ।
ਚੈੱਕ ਕਰਨ ਦੇ। ਚੌਥਾ ਲੋ ਲਾ। ਹਾਂ।
852 ਲਿਆ ਹੁਣ।
ਖੜ ਜਾ, ਖੜ ਜਾ, ਫੇਰ ਉਹ ਚ ਪਾ ਲੈ। ਪਰ ਇੱਕ ਗੱਲ ਹੈ। ਉਹ ਨਹੀਂ, ਨਹੀਂ, ਕੁਛ ਵੀ, ਇੱਕ ਗੱਲ ਹੈਗੀ, ਕੁਛ ਵੀ ਹੈ, ਪਰ ਜ਼ੋਰ ਮਾਰਨੇ ਤੇ ਨਹੀਂ ਹਟਦਾ। ਇਹ ਤਾਂ ਊਂ ਆ ਵੀ ਚੱਲ ਹੁਣ ਆ ਕੱਢ ਲੈ, ਇੱਥੋਂ ਕੱਢ ਕੇ ਡਰਾਈਵਰ ਚ ਪਾ। ਸਾਡਾ ਡਰਾਈਵਰ ਬਹੁਤ ਤੱਤਾ ਇਹ। ਗਾਂਹ ਕਰ ਜਰਾ ਕੁ।
ਅੱਜ ਨਾ ਕਿ ਕਮੈਂਟ ਆ ਜਾਵੇ।
ਲਓ ਜੀ ਮਿੱਤਰੋ, ਬਾਕੀ ਸਾਡੇ ਯਾਰ ਦੋਸਤ ਵੀ ਖੜੇ ਆ, ਦੇਖਣੇ ਵਾਲੇ ਵੀ ਖੜੇ ਆ, ਬਹੁਤ ਬੰਦੇ। ਇੱਧਰ ਸਾਡਾ ਬਲੌਗਰ ਐਮੀ।
ਕਿੰਨਾ ਬੰਨ੍ਹੀ ਆ, ਕਿੰਨਾ ਬੰਨ੍ਹੀ ਆ, ਮੈਂ ਵੀ ਖੋਲਾਂ।
ਉਹ ਨਹੀਂ, ਨਹੀਂ, ਇੱਕਣੇ ਪਾ ਲੈ, ਅਜੇ ਇੱਕ ਖੋਲ ਲੈ। ਚੱਕ ਕੇ।
ਇੱਕ ਗੱਲ ਤਾਂ ਹੈਗੀ, ਜ਼ੋਰ ਮਾਰਨੇ ਤੇ ਨਹੀਂ ਹਟਦਾ ਹੈ। ਲਓ ਵੀ ਮਿੱਤਰੋ, ਜ਼ੋਰ ਪੂਰਾ ਮਾਰਦਾ, ਇਹੋ ਜਿਹੀ ਕਹਾਣੀ ਨਹੀਂ, ਤਵੀਆਂ ਹੀ ਬੜੀਆਂ। ਟਰੈਕਟਰ ਦਾ ਕਸੂਰ ਨਹੀਂ ਹੈ, ਟਰੈਕਟਰ ਠੀਕ ਹੈ। 12 ਕੁਇੰਟਲ ਦਾ ਤਵੀਆਂ 'ਚ ਭਾਰ ਹੈ ਵੀਰ। ਉਹ ਤੁਸੀਂ ਦੇਖ ਸਕਦੇ ਵੀ ਮਾੜੇ ਧੀੜੇ ਟਰੈਕਟਰ ਤੇ ਤਾਂ ਉਦਾਂ ਹੀ ਸਾਹ ਚੜਾ ਦੇਵੇ ਇਹ।
ਮੈਂ ਕਹਿੰਦਾ ਭਾਈ ਤਵੀਆਂ ਘੱਟ ਕਰ ਦੇ, ਟਰੈਕਟਰ ਤੁਰਦੇ ਤਾਂ ਹੈ ਨਹੀਂ।
ਕੋਈ ਨਹੀਂ, ਦੇਖਦੇ ਆ, ਹਲੇ ਚੱਲਣ ਦੇ, ਗਰਮ ਤਾਂ ਹੋਣ ਦੇ। ਕੋਈ ਨਹੀਂ, ਆ ਤਾਂ ਹਲੇ ਉਹਦਾ ਜਿਹੜਾ ਰੰਗ ਹੈ ਉਹਦਾ ਉਤਰਨਾ। ਉਹ ਕਰ ਦੇਣੇ, ਕਰ ਦੇਣੇ। ਉਹ ਇੱਕ ਗੱਲ ਹੈ, ਐ ਨਹੀਂ, ਜ਼ੋਰ ਤਾਂ ਪੂਰਾ ਮਾਰ ਰਿਹਾ। ਜ਼ੋਰ ਵਾਲੀ ਕਹਾਣੀ ਨਹੀਂ ਆ। ਐ ਕਰ ਅੱਜੂ ਓਏ, ਹੈਲੋ, ਰੋਕ ਲੈ, ਉਹ ਦੇਖੀਏ ਪਾ ਕੇ ਦੂਆ।
ਔਖਾ ਮੀਡੀਅਮ ਲਾ ਦੇ।
ਤੀਆ, ਤੀਆ, ਤੀਆ ਮੀਡੀਅਮ।
ਉਹ 855 ਸਾਲੋ, ਤਵੀਆਂ ਦੇਖੋ ਕਿਹੜੀਆਂ ਤੁਸੀਂ 4x4 ਵਾਲੀਆਂ ਤਵੀਆਂ ਪਾਈਆਂ ਕਿ ਨਹੀਂ? ਇਹ ਸਿੰਪਲ ਜੋਗੀਆਂ ਨਹੀਂ ਐ। ਵੀਡੀਓ
ਖਿੱਚ ਦੇ, ਰੇਸ ਖਿੱਚ ਦੇ।
ਅਗਲੇ ਨਹੀਂ ਨਾ ਹੁਣ ਤਵੀਆਂ ਦੇਖ। ਹੁਣ ਉਹਦੇ ਸਾਹਮਣੇ ਡਾਊਨ ਆਈਆਂ ਉਹ ਹੁਣ ਆਈਆਂ ਡਾਊਨ।
ਹੈਂ?
ਇਹ 963 ਹੁਣ 4 ਵੀਲ 'ਚ ਚੱਲਿਆ ਹੋਇਆ ਇਹ। ਇਹਨੂੰ ਹੁਣ ਦੇਖਾਂਗੇ 2 ਵੀਲ 'ਚ ਲਵਾ ਕੇ, ਫੇਰ ਪਤਾ ਲੱਗੂਗਾ ਵੀ ਭੰਗੜਾ ਪੈਂਦਾ ਕਿ ਨਹੀਂ।
ਫੋਰ ਵੀਲ ਦੱਸ ਰਿਹਾ, ਕਹਿੰਦੇ ਵੀ ਫਰਕ ਤਾਂ ਨਹੀਂ ਪੈਂਦਾ ਸਪੀਡ ਦੇ ਵੀ ਕੋਈ ਫਰਕ ਪੈਂਦਾ, ਕਹਿੰਦੇ ਆਰਾਮਦਾਰੀ ਨਾਲ ਚੱਲਦਾ ਟਰੈਕਟਰ।
ਡੇਢਾ ਜ਼ੋਰ ਹੋ ਜਾਂਦਾ 4 ਵੀਲ ਨਾਲ।
ਹਾਂ, ਹੋਰ ਅਜੇ ਟਰੈਕਟਰ ਸਲਿੱਪ ਮਾਰਦਾ ਟੂ ਵੀਲ 'ਚ, ਉਹਨੇ ਤੇਲ ਜ਼ਿਆਦਾ ਖਾਣਾ।
ਹਾਂ,
ਜੇ ਫੋਰ ਵੀਲ ਹੋਊਗਾ, ਤੇਲ ਨਹੀਂ ਬਹੁਤਾ ਖਾਂਦਾ ਹੈਗਾ ਟਰੈਕਟਰ।
ਮਾੜਾ ਟੂਰਨਾਮੈਂਟ ਹੋ ਜਵੇ ਇੰਨੇ ਬੰਦਿਆਂ ਨਾਲ।
ਐਵੇਂ ਉਹ ਦੂਏ ਗੇਅਰ, ਉਹ ਦੂਆ ਲਵਾ, ਟੂ ਵੀਲ ਕਰਾ ਇਹਨੂੰ।
ਮੈਂ ਆਪਣੀ ਬੇਇੱਜ਼ਤੀ ਕਰਾਂ ਉਹਨੂੰ। ਉਹ ਹੈ ਦੂਆ ਵੀ ਆ ਗਿਆ। ਮੈਂ ਤੁਹਾਡੇ ਪਿੰਡ ਵਾਲਾ ਕੌਣ ਆ? ਉਹ ਤੁਹਾਡੇ ਪਿੰਡ ਵਾਲਾ ਹੀ ਆ।
ਹੈਪੀ ਹੈਪੀ ਹੈ, ਹੈਪੀ ਹੈ।
ਤੇ ਤੂੰ ਵੀ ਲਿਆ ਹੁਣ।
ਰਹਿਣ ਦੇ, ਆਏਗਾ ਤੂੰ ਘਰ ਨੂੰ ਜਾ, ਲੈ ਕੇ ਆ ਟਰੈਕਟਰ, ਸਵਾਦ ਆਉਣਾ ਫੇਰ।
ਹਾਂ, farmer ਫੋਟੋ ਲਗਾ ਲਿਆ।
ਕੱਲ ਲਿਆ ਤੂੰ ਵੀ ਲਿਆ ਹੁਣ।
ਤਾਂ ਹੀ ਕਹਿਣਾ ਮੈਂ।
ਉਹ ਬਰਗਰ ਵੀ ਖੜਾ, ਉਹ ਵੀ ਲਿਆ। ਉਹ ਤਾਂ ਛੋਟੇ ਬੱਚੇ ਆ, ਉਹ ਆਪ ਨੂੰ ਮਾਰ ਦੱਸ ਦਿੰਦੇ ਵੀ ਬਾਅਦ ਚ।
ਉਹਦੇ ਹੱਥ ਪਾਵਾਂ ਕੰਮ ਨਹੀਂ।
ਉਹ ਟੂ ਵੀਲ ਚ ਕਰ, ਟੂ ਵੀਲ ਚ ਕਰ, ਟੂ ਵੀਲ ਕਰ, ਟੂ ਵੀਲ ਕਰ, ਟੂ ਵੀਲ ਕਰ, ਟੂ ਵੀਲ ਖੋਲ ਉਹਨੂੰ, ਦੂਜਾ ਗੇਅਰ ਕਰ, ਟੂ ਵੀਲ ਕਰ, ਟੂ ਵੀਲ ਚ ਕਰ ਇਹਨੂੰ। ਆਹੋ,
ਤੂੰ ਵੀ ਲਾ, ਤੂੰ ਪਛਾਣ ਲੈ ਲਈ ਮੂਹਰੇ। ਤੂੰ ਵੀ ਲਾ ਬਾਈ।
ਪੈਂਦਾ ਭੰਗੜਾ, ਪੈਂਦਾ ਭੰਗੜਾ।
ਉਹ ਕਮਾ ਨਾ, ਕਮਾ ਨਾ, ਤਵੀਆਂ ਫਸਣੀਆਂ ਉੱਧਰ ਉੱਧਰ ਨੂੰ ਕੱਟ। ਉਹ ਇੱਧਰ ਨੂੰ ਕੱਟਣ ਲੱਗ ਗਿਆ ਨਾ, ਫਸਦੀਆਂ ਤਵੀਆਂ ਇੱਧਰ ਫਸਣੀਆਂ ਫਸਣੀਆਂ। ਇਹ ਕਿਹਨੇ ਜਿਹੜੇ ਮੂਹਰੇ ਨੂੰ ਗਿਆ ਨਾ, ਉਹਨੇ ਇੱਕੋ ਜਿਹੇ ਨਹੀਂ ਮਾਰ। ਲਾਈ ਇਹਨੂੰ ਪਤਾ ਹੀ ਨਹੀਂ ਹੈ।
ਹੈਂ?
ਐਵੇਂ ਇਹਨੂੰ ਕਹਿ ਘੱਟ ਕਰੇ, ਤਵੀਆਂ ਘੱਟ ਕਰੇ ਇਹਨੂੰ ਕਹਿ।
ਦੇ ਲੈਣ ਤੋਂ ਦੋ ਗੇੜੇ, ਦੇ ਲੈਣ ਤੋਂ ਦੋ ਗੇੜੇ, ਦੇਖ ਲੈਣ ਤੋਂ ਉਹਨੂੰ।
ਦੇਖ ਗਿਆ, ਉਹਦੇ ਤਾਂ ਪੈਂਦਾ ਭੰਗੜਾ। ਇਹ ਟੂ ਵੀਲ ਦੱਸਦਾ ਫੇਰ ਵੀ ਕਿਆ ਹੁੰਦਾ।
ਲੱਗਾ ਤਾਂ ਹੁਣ ਵੀ ਤੋੜਨ ਲੱਗ ਗਿਆ ਉਹ।
ਉਹੀ ਹੈ। ਲੈ ਵੀ ਮਿੱਤਰੋ, ਇਹ ਕਰਦਾ ਸੀਗਾ ਮਖੌਲ ਸਾਡੇ ਨਿਆਣੇ ਟਰੈਕਟਰਾਂ ਦਾ, ਹੁਣ ਪਤਾ ਲੱਗਦਾ ਵੀ ਭੰਗੜਾ ਪੈਂਦਾ ਕਿ ਨਹੀਂ। ਆਹ ਦੇਖੋ, ਇਹ ਤਵੀਆਂ ਆਏ ਜਿਹਨੂੰ ਕਹਿੰਦੇ ਤਵੀਆਂ।
ਉਹਨੂੰ ਦੂਏ ਮੀਡੀਅਮ ਚ ਕਰਾ ਕੇ ਆਈ। ਮੈਂ ਕਹਿੰਦਾ ਹੋਰ ਖੋਲਤੀਆਂ ਇਹਨਾਂ। ਇਕੱਠੀਆਂ ਤਾਂ ਹੁੰਦੀਆਂ ਨਹੀਂ, ਖੁੱਲਦੀਆਂ ਉਹ।
ਰਹਿਣ ਦੇ, ਕਰ ਦੇ।
ਪੈਪ ਬਦਲ, ਉੱਪਰਲਾ ਥੱਲੇ, ਥੱਲੇ ਵਾਲਾ ਦੇ। ਸਿਰੇ ਲਾ ਦੇ। ਮੋੜ ਤੇ ਬਾਅਦ ਇਹਨੂੰ ਕਹ ਪਹਿਲੇ ਹਾਈ ਚ ਕਰ। ਹੈਂ?
ਟਾਪ ਲੋ ਚ ਬਹੁਤ ਸਹੀ ਚੱਲਦਾ। ਪਹਿਲੇ ਚ ਮਾਰਦਾ।
ਨਹੀਂ, ਇਹਨੂੰ ਕਹੇ ਮੋੜ ਤੇ ਬਾਅਦ ਇਹਨੂੰ ਕਹ ਪਹਿਲੇ ਹਾਈ ਚ ਕਰੀਂ।
ਟਾਇਰਾਂ ਦਾ ਗੇੜਾ ਵੀ ਪੂਰਾ ਚੰਗਾ ਆ।
ਹਾਂ।
2200-2300 ਚੱਕਰ ਹੋਏ ਵੇ। ਉਦਾਂ ਹੈ ਵੀ ਠੀਕ ਆ ਖਿਚਾਈ, ਕਹਿਣਾ ਅੱਜ ਇਹ ਪਹਿਲੇ ਦਿਨ ਇਹ ਲੱਗਿਆ ਨਾ ਮੈਦਾਨ ਮਾ ਆਇਆ।
ਸਹੀ ਗੱਲ ਹੈ।
ਸਹੀ ਹੈ, ਇਹ ਵੀ ਮਾੜਾ ਨਹੀਂ।
ਕਹਿੰਦਾ ਕਰਦੇ ਟਰੈਕਟਰ ਬੰਦੇ ਕਿੰਨਾ ਲੱਗਿਆ ਸੀ?
ਬਣਾਈਆਂ ਉਹਦੇ ਹੱਥ ਨਾਲ ਤਗਾ ਤਰੇ ਮੈਂ ਪਰ ਹੋ ਜਾਣੇ ਇਹਦਾ 8-8 ਦੀਆਂ ਤੇ ਇਹ ਜਾਈ ਸਮਝਦਾ ਨਾ, ਇਹਦਾ ਹੁਣ ਆਪਾਂ ਨੇ ਚਲਾਏ ਵੇ। ਉਹ ਬੱਬੂ ਨੇ ਦਿਮਾਗ ਰੱਖ ਲਿਆ ਵਾ ਬਾਹਰ।
ਆਵਾਜ਼ ਬਹੁਤ ਸੋਹਣੀ ਹੈ। ਪਹਿਲਾ।
ਉਹਦੇ ਬਾਅਦ ਛੱਡ ਗਿਆ ਹੁਣ ਮਾੜਾ ਜਿਹਾ ਦੂਏ ਵਾਰ ਨੂੰ।
ਆਏ ਹਟਦਾ ਨਾ ਵਾਲਾ। ਆ ਕਾਲਾ ਆ ਗਿਆ ਨਾਲੇ ਇਹ। ਭੈਣ ਚੋਦ ਨੂੰ ਕਿਆ ਕਰੀ ਜਾਂਦਾ ਇਹ?
ਦੇ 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 ਦੇਖ, ਪੈਂਦਾ ਭੰਗੜਾ, ਪੈਂਦਾ ਭੰਗੜਾ ਦੇਖ। ਹਾਂ, ਚੱਲ ਚੱਲ। 4x4 ਲਾਤਾ।
ਇਹਨੂੰ 855 ਤੇ ਕਿਵੇਂ ਹੋਈ ਹੈ?
ਆ ਇਹਨੂੰ ਲਿਆ।
ਇਹਦਾ ਗੇਅਰ ਬਾਕਸ ਸਵਰਾਜ ਦਾ ਹੈ ਟਰੈਕਟਰ ਨੂੰ। ਇਹ ਤਾਂ ਉਹੀ ਹੈ ਸਾਰਾ ਕੁਝ। ਵਿੱਕੀ ਦਾ ਸਿਸਟਮ ਠੀਕ ਆ, ਭੈਣ ਚੋ ਮੇਰੇ ਵਾਲੇ ਦੇ ਤੂੜੀਆਂ ਜਾਮ ਹੋਈ ਜਾਂਦੀਆਂ ਨੇ ਇਹਦਾ ਤਿੰਨ ਪਾ
ਛੋਟੇ ਲੋਟ ਬਾ,
ਮੈਂ ਜੈਲਦਾਰ ਵੀਡੀਓ ਬਣਾ ਰਿਹਾ ਸਾਰਾ ਦੇਖ।
ਛੋਟੇ ਲੋਟ ਬਾ। ਭੰਗੜਾ ਪੈਂਦਾ ਭੰਗੜਾ। ਆਏ ਵਾ, ਆਏ ਵਾ। ਏ ਏ ਆਨੇ ਝੂਟੇ। ਲਓ ਜੀ ਮਿੱਤਰੋ, ਇਹ ਹੈ 15 ਫਾਲੇ। ਕਰੋ ਚੈੱਕ। ਮੇਰੇ ਵੀਰ ਦਾ ਕਿਸੇ ਦਾ ਕਮੈਂਟ ਸੀਗਾ ਵੀ 13 ਫਾਲਿਆਂ ਤੇ ਚਲਾ ਕੇ ਦੇਖੋ, ਇਹ 15 ਤੇ ਚਲਾ ਕੇ ਦੇਖ ਲਿਆ। ਸੋ ਕੁੱਲ ਮਿਲਾ ਕੇ ਹਾਲੇ ਤੱਕ ਬਹੁਤ ਵਧੀਆ ਚੱਲਿਆ। ਬਾਕੀ ਦੱਸਿਓ ਆਪਣੇ ਕਮੈਂਟਾਂ 'ਚ ਰਾਏ ਦਿਓ, ਔਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਧੰਨਵਾਦ ਜੀ ਸਾਰਿਆਂ ਦਾ।